ਆ ਸੀਟ ਬੈਲਟ ਲਾ ਦੇ, ਤੂੰ ਕਿ ਸੀਟ ਬੈਲਟ ਲਾ ਲਈ?
ਹੈਂ?
ਲਾ ਦੇ ਸੀਟ ਬੈਲਟ।
ਮਾਮੇ ਨੇ ਫੜ ਲੈਣਾ ਵਾ।
ਨਾ ਤੂੰ ਏਡੇ ਸੋਹਣੇ ਕੱਪੜੇ ਪਾਈ ਆ ਨਾ। ਆ ਦੇਖ, ਨੱਕ ਲੱਗਾ, ਨੱਕ ਲੱਗਾ ਵਾ, ਨੱਕ ਲੱਗਾ ਵਾ, ਨੱਕ ਲੱਗਾ ਵਾ।
ਤੇ
ਆ ਦੇਖ, ਨੱਕ ਲੱਗਾ।
ਬਹੁਤ ਨੱਕ ਲੱਗਿਆ ਕਹਿੰਦਾ ਝੂਠ ਨਹੀਂ।
ਨਾਮ ਕਿਹਨੇ ਲਿਖਿਆ ਵਾ ਇੱਥੇ?
ਮੈਂ।
ਤੂੰ ਲਿਖਿਆ ਵਾ? ਤੈਨੂੰ ਜਾਚ ਆ ਲਿਖਣ ਦੀ?
ਨਹੀਂ, ਤੈਨੂੰ ਲਿਖਣਾ ਆ ਗਿਆ, ਤੈਨੂੰ ਚੇਤਾ ਹੋ ਗਿਆ।
ਵਾਓ, ਕੇ ਏ ਆਰ ਐਨ ਕੀ ਬਣਿਆ?
ਬਹੁਤ ਬੜਾ ਹੋ ਗਿਆ।
ਮਾਸਟਰ ਜੀ ਗੌਰ ਸਿੰਘ ਔਰ
有人，
ਮਾਸੜ ਜੀ ਕੌਰ ਸਿੰਘ ਔਲਖ।
ਨਹੀਂ, ਤੂੰ ਲਿਖਿਆ ਕੀ ਆ?
ਨਹੀਂ, ਇਹ ਲਿਖਿਆ ਵਾ ਕਰਨ।
K A L
R N.
R N W. ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕੁਝ ਲੈਣਾ ਹੀ ਆ, ਲੈਣਾ ਹੀ ਆ।
ਇਹ ਲੈਣਾ ਹੀ ਹੋ ਤੁਸੀਂ?
ਹਾਂਜੀ।
ਲੈ ਲਓ ਜੀ।
ਕਿੰਨੇ ਰੁਪਏ ਦੀ ਆ?
ਇਹ ਹੈਗੀ ਆ ਜੀ ਦਸ ਰੁਪਏ ਦੀ।
ਮੈਂ ਪੈਸੇ ਲੈ ਕੇ ਆਉਂਦੀ ਹਾਂ ਫਿਰ ਆਪਦੇ ਡੈਡੀ ਕੋਲ।
ਪੈਸੇ ਲੈ ਕੇ ਆਉਣੀ ਆ?
ਹਾਂਜੀ।
ਤੂੰ ਲੈ ਕੇ ਨਹੀਂ ਆਈ ਸੀ?
ਨਹੀਂ। ਹੈਲੋ, ਮੈਨੂੰ ਪੈਸੇ ਦੋਗੇ?
ਲੈ, ਇਧਰੋਂ ਪੈਸੇ ਲੈਣ ਆ ਗਈ ਤੂੰ। ਤੂੰ ਤਾਂ ਹੁਣੇ ਮੇਰਾ ਗਾਹਕ ਬਣਨ ਆਈ ਸੀ।
ਮਾਸੜ ਮਾਸੜ ਜੀ, ਮੈਨੂੰ ਪੈਸੇ ਦੇ ਦੋ।
ਹਾਂ, ਲੈ, ਤੂੰ ਤੇ ਪਹਿਲਾਂ ਕਹਿੰਦੀ ਸੀ ਮੈਂ ਪੈਸੇ ਲੈ ਕੇ ਆਉਣੀ ਆ, ਤੂੰ ਤਾਂ ਇਧਰੋਂ ਗਾਹਕ ਬਣ ਕੇ ਆਈ, ਇਧਰੋਂ ਤੂੰ ਮੇਰੇ ਤੋਂ ਪੈਸੇ ਮੰਗਣ ਆ ਗਈ। ਮੇਰੇ ਪੈਸੇ ਮੈਨੂੰ ਹੀ ਮੋੜ ਦੇਣੇ ਆ?
ਨਹੀਂ, ਆ ਕਾਲਾ ਤੇ ਉਤਰਨ ਖਾ।
ਹਾਂ, ਉਧਰ ਦੁਕਾਨ ਆ ਜਾ, ਇੱਧਰ ਕਰ ਆ, ਉਧਰ ਦੁਕਾਨ ਆ।
有人，
ਦੋ ਮੈਨੂੰ ਪੈਸੇ ਦੋ, ਮੈਂ ਆਪੇ ਚੱਕ ਲੈ। ਮੈਨੂੰ ਪੈਸੇ ਦੋ।
ਚਲੋ ਲੈ,
ਇੱਕ ਰੁਪਈਆ ਨਹੀਂ ਹੋਣੇ ਕਿ ਡੇਢ ਰੁਪਈਏ।
ਡੇਢ ਲੈ ਲਾ, ਚੱਲ ਲੈ, ਡੇਢ ਛੱਡ ਕੇ ਤੂੰ ਪੰਜ ਲੈ ਲਾ ਯਾਰ। ਆ ਚੱਕ ਪੈਸੇ ਹੀ ਪੈਸੇ, ਆ ਚੱਕ, ਹੋਰ ਚੱਕ। ਹਾਂਜੀ, ਦੱਸੋ ਜੀ।
ਮੈਂ ਇੱਕ ਆ ਲੈਣੀ ਆ ਤੇ ਇੱਕ ਆ ਲੈਣੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ।
ਦੂਏ ਤਿੰਨ ਸੌ ਇਕੱਤੀ,
ਤਿੰਨ ਸੌ ਇਕੱਤੀ,
ਪੰਜਾਹ ਸੌ, ਪੰਜਾਹ ਸੌ,
ਪੰਜਾਹ, ਸੌ, ਅੱਸੀ, ਨੱਬੇ, ਪੂਰੇ ਸੌ,
ਸੌ, ਸੌ ਕਲੋਟਾ, ਤਿੰਨ ਸੌ,
有人。
ਸੌ ਖਲੋਟਾ ਤਿੰਨ ਸੌ।
ਤਿੰਨ ਸੌ ਦਸ। ਇੰਨੇ ਪੈਸੇ ਨਹੀਂ ਲੈਣੇ ਮੈਂ। ਆ ਛੱਡ ਕੇ ਤੇ ਆ ਛੱਡ ਕੇ ਤੇ ਆ ਛੱਡ ਕੇ।
ਮੈਂ ਵਿੱਚੇ ਤੇਰੇ ਮਾਮੇ ਨੂੰ, ਵਿੱਚੇ ਤੈਨੂੰ, ਦੋਵਾਂ ਨੂੰ ਕੁੱਟੂੰਗਾ।
ਹਮ, ਅਸੀਂ ਵੱਡੇ ਵੱਡੇ ਡੋਲੇ ਕਰ ਲੈਣੇ ਆ।
ਤੇਰੇ ਮੈਂ ਡੋਲੇ ਡੂਲੇ ਦੇਖੀ, ਤੈਨੂੰ ਮੈਂ ਡਾਉਂਦਾ ਕਿੱਦਾਂ ਵਾ ਦੇਖੀ, ਤੈਨੂੰ ਛਾਤਰਾ ਮਾਰਦਾ ਚੁੱਕ ਕੇ,
ਛਾਤੀ ਜਿੱਤੇ ਨਾ ਤੇਰੇ ਤੇ ਤਰ ਕੇ ਨਾ ਤੇਰਾ ਪਿੱਗੂ ਕੱਟ ਕੇ ਬਾਹਰ ਕੱਢ ਦੇਣਾ।
ਤੇਰਾ ਪੀਜੂ ਕੱਢਾਂਗੇ। ਐਡੀ ਤੂੰ ਡੌਨ ਬਣਦੀ ਆ।